ਅਸੀਂ ਪਹੁੰਚੇ ਹਾਂ ਪਿੰਡ ਮੂਸੇ ਦੇ ਵਿੱਚ। ਸਿੱਧੂ ਮੂਸੇ ਵਾਲੇ ਨੂੰ ਚਾਹਣ ਵਾਲੇ ਜਾਣੀ ਕਿ ਇੱਥੇ ਪਹੁੰਚੇ ਨੇ। ਪਿਛਲੇ ਲੰਮੇ ਸਮੇਂ ਤੋਂ ਜਾਣੀ ਕਿ ਲੋਕਾਂ ਨੂੰ ਇਸ ਗੱਲ ਦੀ ਜਾਣੀ ਕਿ ਉਡੀਕ ਸੀ ਕਿ ਜੇ ਸਿੱਧੂ ਮੂਸੇਵਾਲਾ ਫਿਰ ਜਨਮ ਲਏਗਾ। ਅੱਜ ਉਸਨੇ ਸਿੱਧੂ ਮੂਸੇਵਾਲੇ ਨੇ ਫਿਰ ਜਨਮ ਲਿਆ। ਮੈਂ ਕੈਮਰਾ ਮੈਨੂੰ ਕਹਿੰਦਾ ਦਿਖਾ ਦੇ, ਗੇਟ ਮੂਹਰੇ ਗੁਬਾਰੇ ਜਾਣੀ ਕਿ ਬੰਨੇ ਹੋਏ ਨੇ, ਲੋਕ ਜਿਹੜੇ ਉਹਨੇ ਪਿਆਰ ਕਰਨ ਵਾਲੇ ਪਹੁੰਚ ਰਹੇ ਨੇ। ਸਿੱਧੂ ਮੂਸੇ ਵਾਲੇ ਨੇ ਫਿਰ ਜਾਣੀ ਕਿ ਜਨਮ ਲਿਆ, ਉਹਦੇ ਪਿਆਰ ਕਰਨ ਵਾਲੇ, ਉਹਨੂੰ ਚਾਹਣ ਵਾਲੇ ਸਿੱਧੂ ਨੂੰ ਜਾਣੀ ਕਿ ਇੱਥੇ ਉਹਨਾਂ ਦੇ ਘਰੇ ਵਧਾਈਆਂ ਦੇਣ ਆ ਰਹੇ ਨੇ। ਹੋਰ ਬੜੇ ਵੀਰ ਆ ਰਹੇ ਨੇ ਤੇ ਨਿੱਕਾ ਜਿਹਾ ਬੱਚਾ ਵੀ ਆਇਆ, ਸਾਨੂੰ ਗੱਲਬਾਤ ਕਰ। ਕਿਹੜੇ ਪਿੰਡੋਂ ਪੁੱਤ ਓਏ?
ਮੈਂ ਮਾਨਸਾ ਤੋਂ ਹੀ।
ਮਾਨਸਾ ਤੋਂ। ਸਿੱਧੂ ਨੂੰ ਕਿੰਨਾ ਕੁ ਪਿਆਰ ਕਰਦੇ ਸੀ?
ਬਹੁਤ ਜ਼ਿਆਦਾ ਹੀ, ਬਸ ਲੋਟ ਆਇਆ ਸਿੱਧੂ ਦਾ ਭਰਾ, ਬਸ ਆਈਂ ਮੰਨ ਲਓ ਵੀ ਸਿੱਧੂ ਹੀ ਆ ਗਿਆ ਦੁਬਾਰੇ।
ਸਿੱਧੂ ਆ ਗਿਆ?
ਹਾਂਜੀ।
ਸਿੱਧੂ ਥਾਪੀ ਕਿਵੇਂ ਮਾਰਦਾ ਸੀ? ਐਂ ਕਰਕੇ ਮਾਰਦਾ ਸੀ। ਹੁਣ ਅੰਦਰ ਜਾ ਕੇ ਵੇਖਿਆ
ਨਾ ਜੀ, ਜਾਣ ਨਹੀਂ ਦਿੰਦੀ ਇਹ ਤਾਂ।
ਕਿ ਜਾਣ ਨਹੀਂ ਦਿੰਦੇ? ਕੀ ਕਹਿੰਦੇ ਆ?
ਕਹਿੰਦੇ ਬਸ ਬਹੁਤ ਭੀੜ ਹੈ, ਜਾਣ ਨਹੀਂ ਦਿੰਦੀ।
ਤੇ ਮਾ- ਮਾਤਾ ਇੱਥੇ ਹੀ ਆ ਸਿੱਧੂ ਦੀ ਤੇ ਹਸਪਤਾਲ ਹੈ?
ਹਸਪਤਾਲ ਨਹੀਂ ਜੀ ਹਜੇ ਤਾਂ।
ਹਸਪਤਾਲ ਹੈ?
ਹਾਂਜੀ।
ਕਿੰਨਾ ਕੁ ਚਾਅ ਅੱਜ?
ਬਹੁਤ ਜ਼ਿਆਦਾ ਚਾਅ ਗਾ ਜੀ।
ਓਕੇ ਓਕੇ ਇਧਰ ਮਾਤਾ ਜੀ ਪਹੁੰਚੀ, ਬੱਚੇ ਦੀ ਪੁੱਛਦੇ ਆ, ਕਿਵੇਂ ਲੱਗਦਾ ਫਿਰ ਜੀ ਮਾਹੌਲ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ। ਹਾਂਜੀ, ਸ਼ੁਕਰ ਆ ਪ੍ਰਮਾਤਮਾ ਦਾ ਬਹੁਤ ਬਹੁਤ ਜ਼ਿਆਦਾ ਹੈ ਨਾ। ਜਿਸ ਦਿਨ ਗਿਆ ਸੀ ਉਹ ਵੀ ਲੂੰ ਕੰਡੇ ਖੜੇ ਹੁੰਦੇ ਯਾਦ ਕਰਕੇ ਤੇ ਅੱਜ ਵੀ ਵੀ ਮੋੜੇ ਆਏ, ਬਹੁਤ ਪਰਮਾਤਮਾ ਦਾ ਸ਼ੁਕਰ ਆ ਮਹਾਰਾਜ ਦਾ ਵੀ ਮੋੜੇ ਆਏ।
ਜੀ, ਜੀ। ਜੀ ਜੀ।
ਹਾਂਜੀ ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਜੀ।
ਜੀ।
ਹਾਂਜੀ।
ਇਹ ਗੇਟ ਸਿੱਧੂ ਮੂਸੇਵਾਲੇ ਨੇ ਜਾਣੀ ਕਿ ਆਪਦੇ ਹੱਥਾਂ ਨਾਲ ਬੜੇ ਸ਼ੌਂਕ ਨਾਲ ਜਾਣੀ ਕਿ ਕੰਮ ਕਰਾਇਆ ਸੀ ਮੀਨਾਕਾਰੀ ਦਾ, ਜਾਣੀ ਕਿ ਇਹ ਸਾਗਵਾਨ ਦਾ ਬਣਿਆ ਹੋਇਆ ਗੇਟ ਆ। ਸਿੱਧੂ ਮੂਸੇਵਾਲੇ ਨੇ ਜਾਣੀ ਕਿ ਆਪਦੇ ਘਰੇ ਸਾਰਾ ਸ਼ੌਂਕ ਨਾਲ ਕੰਮ ਕਰਾਇਆ ਸੀ। ਹੋਰ ਵੀ ਪਰਿਵਾਰ ਪਹੁੰਚੇ ਨੇ। ਆ ਬਾਈ ਜੀ, ਕਿਹੜੇ ਪਿੰਡੋਂ ਆਏ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਬੁਢਲਾਡੇ ਤੋਂ ਆਇਆ ਜੀ।
ਜੀ।
ਤੇ ਮੇਰੇ ਨਾਲ ਮਿੱਤਰ ਸਾਥੀ ਪਟਵਾਰੀ ਆਏ ਨੇ ਫਰੀਦਕੋਟ ਤੋਂ ਜੀ।
ਜੀ।
ਉਹਨਾਂ ਨੂੰ ਮੈਂ ਲੈ ਕੇ ਆਇਆ ਜੀ ਇੱਥੇ।
ਜੀ।
ਖਾਸ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਪ੍ਰਮਾਤਮਾ, ਸ਼ੁਕਰਾਨਾ ਕਰਦੇ ਹਾਂ ਜੀ, ਅੱਜ ਇਸ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ।
ਜੀ।
ਤੇ ਮੈਂ ਇਸ ਟਾਈਮ ਮੌਜੂਦਾ ਪਟਵਾਰੀ ਹਾਂ ਜੀ।
ਜੀ।
ਤੇ ਮੇਰੇ ਮਿੱਤਰ ਹੋਰ ਵੀ ਪਟਵਾਰੀ ਸਾਹਿਬ ਆਏ ਹੋਏ ਨੇ, ਉਹਨਾਂ ਸਾਰਿਆਂ ਨੂੰ ਵਿਖਾਉਣ ਵਾਸਤੇ ਆਏ ਹਾਂ ਜੀ। ਅਸੀਂ ਅੱਜ ਖੁਸ਼ੀ ਦੇ ਮਾਹੌਲ ਦੇ ਵਿੱਚ ਆਏ ਹਾਂ ਜੀ।
ਜੀ।
ਪਹਿਲਾਂ ਵੀ ਇੱਕ ਵਾਰੀ ਅਸੀਂ ਆਏ ਸੀ, ਚਲੋ ਉਦੋਂ ਮਹਾਰਾਜ ਨੇ ਇਨਸਾਫ ਦੀ ਮੰਗ ਕਰਦੇ ਸੀ। ਪਰਮਾਤਮਾ ਨੇ ਅੱਜ ਬਹੁਤ ਸੋਹਣੀ ਇਸ ਪਰਿਵਾਰ ਦੀ ਸੁਣੀ ਹੈ ਜੀ।
ਜੀ।
ਵਾਹਿਗੁਰੂ ਬੱਚੇ ਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਜੀ।
ਜੀ।
ਤੇ ਜਿਹੜੇ ਲੋਕਾਂ ਨੂੰ ਆਪਾਂ ਨੂੰ ਉਮੀਦਾਂ ਸੀ ਉਹ ਬਹੁਤ ਪੂਰੀਆਂ ਹੋਈਆਂ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਬੱਚੇ ਨੂੰ ਤੰਦਰੁਸਤੀਆਂ ਬਖਸ਼ੇ। ਤੇ ਸਿੱਧੂ ਮੂਸੇ ਵਾਲੇ ਦੀ ਜਿਹੜੀ ਘਾਟ ਆਪਾਂ ਨੂੰ ਮਹਿਸੂਸ ਹੋ ਰਹੀ ਸੀ, ਬਾਈ ਬਹੁਤ ਚੰਗੇ ਦਿਲ ਦਾ ਬੰਦਾ ਸੀ ਵੀਰੇ।
ਜੀ।
ਅਸੀਂ ਪਹਿਲਾਂ ਮੈਂ ਆਰਮੀ ਦੇ ਵਿੱਚ ਸੀ, ਅਸੀਂ ਉਦੋਂ ਵੀ ਮਿਲ ਕੇ ਜਾਂਦੇ ਰਹੇ ਹਾਂ।
ਜੀ।
ਬਹੁਤ ਉਹਨਾਂ ਨੇ ਸਾਡੇ ਮਤਲਬ ਕਿ ਜੀ ਆਇਆਂ ਬਿਠਾਉਣਾ, ਚਾਹ ਪਾਣੀ ਪਿਆਉਣਾ, ਗੱਲਾਂ ਬਾਤਾਂ ਕਰਨੀਆਂ, ਬਹੁਤ ਡਾਊਨ ਟੂ ਅਰਥ ਬੰਦੇ ਸੀ ਜੀ ਉਹ।
ਜੀ ਜੀ।
ਤੇ ਬਹੁਤ ਵਧੀਆ ਸੁਭਾਅ ਦੇ ਚੰਗੇ ਸੀ। ਅਸੀਂ ਕਹਿੰਦੇ ਵੀ ਜਿਹੜਾ ਉਹਨਾਂ ਦਾ ਵਿੱਚ ਚਲੋ ਵਿਛੋੜਾ ਸਾਨੂੰ ਹੋਇਆ, ਉਹ ਘਾਟ ਮਹਿਸੂਸ ਨਹੀਂ ਹੋ ਰਹੀ। ਅੱਜ ਅਸੀਂ ਖੁਸ਼ੀ ਦੇ ਮੌਕੇ ਤੇ ਆਏ ਹਾਂ, ਅੰਦਰ ਢੋਲ ਵੱਜ ਰਹੇ ਨੇ ਜੀ, ਭੰਗੜੇ ਪੈ ਰਹੇ ਨੇ।
ਜੀ।
ਤੇ ਬਾਈ ਸਾਡੇ ਨਾਲ ਫਰੀਦਕੋਟ ਤੋਂ ਆਏ ਹੋਏ ਨੇ ਆਹ ਤਿੰਨੇ ਜਾਣੇ ਜੀ।
ਜੀ।
ਤੇ ਬਹੁਤ ਸ਼ੁਕਰਾਨਾ ਸਰ ਤੁਹਾਡਾ, ਜਿਨ੍ਹਾਂ ਨੇ ਸਾਨੂੰ ਇੱਥੇ ਇਸ ਜੋਗਾ ਸਮਝਿਆ। ਰੱਬ ਦਾ ਵੀ ਸ਼ੁਕਰਾਨਾ ਜੀ, ਦੇਖੋ ਕਿੰਨੀਆਂ ਖੁਸ਼ੀਆਂ ਨੇ ਪਰਿਵਾਰ ਦੇ ਵਿੱਚ।
ਜੀ।
ਤੇ ਬਹੁਤ ਧੰਨਵਾਦ ਜੀ।
ਜੀ, ਕਿਵੇਂ ਲੱਗਦਾ ਜਿਹੜਾ ਮਾਹੌਲ, ਜਾਣੀ ਕਿ ਬੜੀ ਖੁਸ਼ੀਆਂ ਅੰਦਰ ਪਟਾਕੇ ਚੱਲ ਰਹੇ ਨੇ, ਢੋਲ ਵੱਜ ਰਹੇ ਨੇ, ਲੋਕਾਂ ਦਾ ਵੀ ਜਾਣੀ ਕਿ ਬੜਾ ਇਕੱਠ ਹੈ, ਜਿਹੜੇ ਪਿਆਰ ਕਰਨ ਵਾਲੇ ਪਹੁੰਚ ਗਏ ਨੇ ਇੱਥੇ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ। ਸਾਨੂੰ ਦਿਲ ਤੋਂ ਖੁਸ਼ੀ ਹੈ। ਜਿਹੜੀ ਚੀਜ਼ ਦਾ ਸਾਨੂੰ ਇੰਤਜ਼ਾਰ ਸੀ ਇੱਕ ਸਾਲ ਤੋਂ, ਉਹ ਅੱਜ ਪੂਰੀ ਹੋਈ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਜਿੱਦਾਂ ਕਿ ਬਾਈ ਸਿੱਧੂ ਮੂਸੇ ਵਾਲਾ ਸੀ।
ਅਸੀਂ ਕਹਿੰਦੇ ਹਾਂ ਉਸੇ ਰਸਤੇ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ।
ਜੀ।
ਧੰਨਵਾਦ।
ਕਹਿੰਦੇ ਵੀ ਸਿੱਧੂ ਮੂਸੇ ਵਾਲਾ ਫੇਰ ਆਏਗਾ, ਆ ਗਿਆ ਮੁੜ ਕੇ ਫੇਰ?
ਆ ਗਿਆ ਬਾਈ ਜੀ, ਆ ਗਿਆ। ਉਹਨਾਂ ਦਾ ਗਾਣਾ ਵੀ ਸੀ ਨਾ, ਦੱਸ ਉਹਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ।
ਹਾਂ, ਜੀ
ਉਹ ਅੱਜ ਆ ਗਿਆ ਬਾਈ। ਜਿਨ੍ਹਾਂ ਨੂੰ ਅੱਜ ਜੈਲਸੀ ਹੋਈ ਉਹਨਾਂ ਨੂੰ ਇਹੀ ਹੈ ਵੀ ਤੁਹਾਡਾ ਪ੍ਰਾਹੁਣਾ ਦੁਬਾਰੇ ਆ ਗਿਆ।
ਜੀ।
ਹਾਂਜੀ।
ਤੁਸੀਂ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਜੀ, ਬਹੁਤ ਜ਼ਿਆਦਾ ਵੀ ਅੱਜ ਵੀ ਇੱਕ ਖੁਸ਼ੀ ਦੇ ਆਂਸੂ ਆ ਰਹੇ ਨੇ ਜੀ ਅੱਖਾਂ ਦੇ ਵਿੱਚੋਂ। ਵੀ ਜਦੋਂ ਅਸੀਂ ਇਹ ਘਰ ਦੇ ਵਿੱਚ ਪਹਿਲਾਂ ਆਉਂਦੇ ਸੀ, ਬਹੁਤ ਵੀ ਐਂ ਜੇ ਹੁੰਦਾ ਸੀ ਯਾਰ ਵੀ ਬਹੁਤ ਵੀ ਇੱਕ ਸਾਡੇ ਇੱਕ ਮਾਨਸਾ ਜ਼ਿਲ੍ਹੇ ਦੀ ਇੰਨੀ ਤਕੜੀ ਸ਼ਖਸੀਅਤ, ਜਿਹੜੇ ਕੋਈ ਇੰਡੀਆ ਨੂੰ ਇੰਡੀਆ 'ਚ ਨਹੀਂ ਸੀ ਮਾਨਸਾ ਨੂੰ ਜਾਣਦਾ, ਕੋਈ ਇੰਡੀਆ ਨੂੰ ਨਹੀਂ ਸੀ ਜਿਹੜੇ ਦੇਸ਼ ਜਾਣਦੇ, ਉਹਨਾਂ ਨੇ ਵੀ ਮਾਨਸਾ ਜ਼ਿਲ੍ਹੇ ਨੂੰ ਸਰਚ ਮਾਰੀ ਸੀ ਬਾਈ ਸਿੱਧੂ ਮੂਸੇ ਵਾਲਾ ਕਰਕੇ, ਜਿਹਨੇ ਸਾਡੇ ਇਲਾਕੇ ਨੂੰ ਇੰਨਾ ਜ਼ਿਆਦਾ ਮਾਣ ਬਖਸ਼ਿਆ। ਸਾਨੂੰ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਮਾਨਸਾ ਤੋਂ ਆ।
ਜੀ।
ਇਹ ਗੱਲ ਦਾ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਮਾਨਸਾ ਤੋਂ ਅਸੀਂ ਬਈ ਅਸੀਂ ਉਸ ਇਲਾਕੇ ਤੋਂ ਆ, ਸਿੱਧੂ ਮੂਸੇ ਵਾਲਾ ਬਾਈ ਜਿੱਥੋਂ ਜਿਹੜਾ ਬਿਲਬੋਰਡ ਦੇ ਉੱਤੇ ਛਾਇਆ ਹੋਇਆ ਸੀ, ਇੱਕੋ ਹੀ ਪੰਜਾਬੀ, ਇੱਕ ਉਹ ਵੀ ਟਰਬਨ ਵਾਲਾ ਮਤਲਬ ਪਗੜੀ ਵਾਲਾ ਨੌਜਵਾਨ। ਹੁਣ ਬਾਈ ਦੇ ਘਰੇ ਫੇਰ ਦੁਬਾਰੇ ਫੇਰ ਬਾਈ ਮੈਨੂੰ ਤਾਂ ਲੱਗਦਾ ਵੀ ਉਹੀ ਸੇਮ ਹੀ ਆਏਗਾ ਬਾਈ, ਸਿੱਧੂ ਮੂਸੇ ਵਾਲੀ ਵਾਪਸੀ ਆ ਗਿਆ। ਇਹ ਸਮਝ ਲਓ ਵੀ ਅੱਜ ਇੰਨੀ ਖੁਸ਼ੀ ਹੈ ਕਿ ਵੀ ਇੰਨਾ ਜ਼ਿਆਦਾ ਵੀ ਬਸ ਵੀ ਖੁਸ਼ੀ ਦੇ ਹੰਝੂ ਨੇ ਅੱਜ। ਪਹਿਲਾਂ ਤਾਂ ਇੱਥੇ ਦੁੱਖ ਦੇ ਹੰਝੂ ਲੈ ਕੇ ਆਉਂਦੇ ਸੀ, ਅੱਜ ਖੁਸ਼ੀ ਦੇ ਹੰਝੂ ਨੇ ਇੱਥੇ ਇਸੇ ਘਰ 'ਚ।
ਜੀ। ਜਿੱਥੇ ਮੂਸੇ ਪਿੰਡ ਨੂੰ ਕੋਈ ਜਾਣਦਾ ਵੀ ਨਹੀਂ ਸੀ, ਜਾਣੀ ਕਿ ਟਿੱਬਿਆਂ ਦਾ ਪਿੰਡ ਸੀ, ਟਿੱਬਿਆਂ ਦੇ ਵਿੱਚ ਜਾਣੀ ਕਿ ਮੂਸੇ ਵਾਲਾ ਕਹਿੰਦਾ ਸੀ ਵੀ ਬੰਬੇ ਬੰਬੇ ਵਾਲੇ ਮੂਸੇ ਪਿੰਡ ਆਉਣ ਲਾਤੇ ਬੱਲੇ ਗਏ। ਵਾਕਈ ਮੂਸੇ ਵਾਲੇ ਨੇ ਜਾਣੀ ਕਿ ਬੰਬੇ ਬੰਬੇ ਦੇ ਵਿੱਚ ਆਉਣ ਲਾਤੇ?
ਆਉਂਦੇ ਸੀ ਬਾਈ, ਆਉਣ ਲਾਏ ਸੀ ਉਹਨੇ, ਆਉਂਦੇ ਵੀ ਰਹੇ ਆ।
ਜੀ।
ਸੁਨੀਲ ਸ਼ੈੱਟੀ ਹੋਰੀ ਸਾਰੇ ਆ ਕੇ ਗਏ, ਸੰਜੇ ਦੱਤ ਹੁਣ ਵੀ ਆਉਂਦੇ ਆ।
ਅੱਜ ਅੱਜ ਵੀ ਆਉਂਦੇ ਆ?
ਗੱਲ ਕਰੋ ਸੈਲੀਬ੍ਰਿਟੀ ਆ, ਥੋੜਾ ਨਹੀਂ ਲੋਕਾਂ ਚ ਆਉਂਦੇ, ਹੁਣ ਤਾਂ ਬਿੱਲ ਬੋਰਡ ਤੇ ਆਉਂਦੇ।
ਨਹੀਂ, ਹੁਣ ਬੰਬਾ ਬੰਬਾ ਤਾਂ ਬਹੁਤ ਛੋਟੀ ਚੀਜ਼ ਰਹਿ ਗਈ ਮੇਰੇ ਹਿਸਾਬ ਨਾਲ ਤਾਂ। ਮੈਂ ਤਾਂ ਲੱਗਦਾ ਅਮਰੀਕਾ ਤੋਂ ਉਹ ਖੁਦ ਕਹਿੰਦਾ ਸੀ ਤੇਰੇ, ਕਹਿੰਦਾ ਹਾਲੀਵੁੱਡ ਵਾਲੇ ਨਿਗਾਹ ਰੱਖਣ ਮੇਰੇ ਤੇ ਅਮਰੀਕਾ ਤੋਂ, ਤੇ ਅਮਰੀਕਾ ਤੱਕ ਦੇ ਆ ਗਏ ਬਈ। ਬੰਬਾ ਬੰਬਾ ਤਾਂ ਆਪਣੇ ਇੱਥੇ ਚੌ ਕਿੰਨਾ ਤਿੰਨ ਹਜ਼ਾਰ ਕਿਲੋਮੀਟਰ ਤੇ ਹੈ, ਅਮਰੀਕਾ ਤੋਂ ਆ ਗਏ, ਮਤਲਬ ਜਿਹੜਾ ਇੱਥੋਂ ਤੇਰਾਂ ਚੌਦਾਂ ਹਜ਼ਾਰ ਕਿਲੋਮੀਟਰ ਤੋਂ ਸੱਤ
ਜੀ।
ਡਰੇਕ ਹੋਰੀ ਫੈਨ ਆ ਯਾਰ।
ਸਮੁੰਦਰਾਂ ਤੋਂ ਪਾਰ। ਡਰੇਕ ਹੋਰੀ ਜਿਹੜੇ ਦੁਨੀਆ ਦੇ ਬਿਲਬੋਰਡ ਤੇ ਉਹ ਹੁੱਡੀਆਂ ਪਾ ਕੇ ਕਹਿੰਦੇ ਨੇ ਵੀ ਉਹਦੀਆਂ ਹੁੱਡੀਆਂ ਚੋਂ ਕਹਿੰਦੇ ਵੀ ਸਿੱਧੂ ਦੀ ਪੱਗ ਦੀ ਦੀ ਹੈ। ਬਾਈ ਨੇ ਬਹੁਤ ਜ਼ਿਆਦਾ ਨਾਮ ਬਣਾਏਗਾ ਤੇ ਬਸ ਆਈ ਆ।
ਜੀ।
ਬਸ ਹੁਣ ਤਾਂ ਲੱਗਦਾ ਵੀ ਹੁਣ ਵਾਪਸੀ ਆ, ਵੀ ਹੁਣ ਸਾਨੂੰ ਇਹ ਨਹੀਂ ਦੁੱਖ ਜਾ ਰਿਹਾ ਵੀ ਸਿੱਧੂ ਮੂਸੇ ਵਾਲਾ ਵੀ ਪਹਿਲਾਂ ਵੀ ਆਮਰ ਸੀ, ਵੀ ਸਾਨੂੰ ਲੱਗਦਾ ਹੀ ਨਹੀਂ ਸੀ ਉਹਦੇ ਗਾਣਿਆਂ ਤੋਂ ਇੱਦਾਂ ਲੱਗਦਾ ਹੀ ਨਹੀਂ ਸੀ ਵੀ ਸਿੱਧੂ ਮੂਸੇ ਵਾਲਾ ਵੀ ਚਲਾ ਗਿਆ ਦੁਨੀਆ ਤੋਂ। ਆ ਲੱਗਦਾ ਤਾਂ ਐਂ ਸੀ ਵੀ ਵਿੱਚ ਹੀ ਆ, ਵੀ ਚੱਲ ਨਹੀਂ ਦਿਖਾਈ ਦੇ ਰਿਹਾ, ਪਰ ਅੱਜ ਵਾਪਸੀ ਆ ਗਿਆ, ਹੁਣ ਤਾਂ ਕੋਈ ਤੋੜ ਹੀ ਨਹੀਂ ਹੈਗਾ ਹਾਂਜੀ, ਬਸ ਬਹੁਤ ਵਧੀਆ ਲੱਗ ਰਿਹਾ ਬਾਈ ਜੀ ਅੱਜ ਤਾਂ।
ਜੀ। ਸਿੱਧੂ ਇੰਡਸਟਰੀ ਦੇ ਵਿੱਚ ਆਇਆ ਜਦੋਂ ਦਾ, ਜਾਣੀ ਕਿ ਲੋਕਾਂ ਨੂੰ ਰੁਜ਼ਗਾਰ ਵੀ ਬਹੁਤ ਜ਼ਿਆਦਾ ਮਿਲਿਆ।
ਹਾਂਜੀ ਬਿਲਕੁਲ ਜੀ, ਰੁਜ਼ਗਾਰ ਤਾਂ ਜੀ ਪਹਿਲਾਂ ਤਾਂ ਜਿਹੜਾ ਹੈਗਾ ਸੀ, ਹੁਣ ਉਸ ਤੋਂ ਬਾਅਦ ਵੀ ਦੇਖ ਲਓ ਉਹਦੀਆਂ ਤਸਵੀਰਾਂ ਵਿਕ ਰਹੀਆਂ ਨੇ। ਉਹ ਕਈ ਜਿਹੜੇ ਪਰਿਵਾਰ ਨੇ ਜਿਹੜੇ ਅੰਗਹੀਣ ਬੰਦੇ ਆ ਵਿਚਾਰੇ ਕੁਛ ਕਰਨ ਜੋਗੇ, ਉਹ ਸਿੱਧੂ ਦੀਆਂ ਤਸਵੀਰਾਂ ਵੇਚ ਕੇ ਆਪਦਾ ਰੁਜ਼ਗਾਰ ਕਰ ਰਿਹਾ ਜੀ। ਇਹ ਵੀ ਗੱਲ ਖੁਸ਼ੀ ਦੀ ਹੈ ਵੀ ਉਹ ਤਾਂ ਮਤਲਬ ਜਾਣ ਤੋਂ ਬਾਅਦ ਵੀ ਉਵੇਂ ਹੀ ਚੱਲ ਰਿਹਾ, ਉਵੇਂ ਸੀ ਚੱਲ ਰਿਹਾ ਜੱਟ ਸਿੱਧੂ ਮੂਸੇ।
ਇੱਕ ਵਾਰੀ ਵੀ ਇੱਕ ਵੀਡੀਓ ਆਈ ਸੀਗੀ ਜੂਸ ਵਾਲੇ ਬੰਦੇ ਦੀ, ਉਹ ਕਹਿੰਦਾ ਵੀ ਦੜਬੇ ਸ਼ੋਅ ਤੇ ਮੇਰਾ ਸੱਠ ਹਜ਼ਾਰ ਦਾ ਜੂਸ ਲੱਗ ਗਿਆ ਸੀ।
ਜੀ।
ਇੰਨੀ ਭੀੜ ਸੀ ਕਹਿੰਦਾ ਵੀ ਜਾਨੀ ਹਰੇਕ ਬੰਦੇ ਦਾ ਰੁਜ਼ਗਾਰ ਬਣਿਆ ਸੀ ਉਹ। ਅੱਜ ਉਹਦੀਆਂ ਫੋਟੋਆਂ ਵਿਕਦੀਆਂ, ਤੁਸੀਂ ਦੇਖ ਹੀ ਲਓ।
ਹਾਂ, ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਤਸਵੀਰਾਂ ਦਿਖਾ ਦੇ। ਉਹਨਾਂ ਦੇ ਬਾਹਰ ਮੂਹਰੇ ਖੜੇ ਹਾਂ ਅਸੀਂ ਗੇਟ ਦੇ, ਜਾਣੀ ਕਿ ਮੂਹਰੇ ਵੀ ਬਾਜ਼ਾਰ ਲੱਗੇ ਹੋਏ ਨੇ। ਜਿਹੜੇ ਇੱਥੋਂ ਦੇ ਬੇਰੁਜ਼ਗਾਰ ਲੋਕ ਨੇ, ਜਿਹੜੇ ਅੰਗਹੀਨ ਨੇ, ਜਾਣੀ ਕਿ ਉਹਦੀਆਂ ਤਸਵੀਰਾਂ ਵੇਚ ਕੇ ਜਾਣੀ ਕਿ ਉਹ ਗੁਜ਼ਾਰਾ ਕਰਦੇ ਨੇ। ਕਿਵੇਂ ਲੱਗਦਾ ਅੱਜ ਫਿਰ ਮਾਹੌਲ?
ਬਹੁਤ ਅੱਛਾ ਜੀ, ਬਹੁਤ ਵਧੀਆ ਆ। ਲੱਗਦਾ ਵੀ ਜਿਵੇਂ ਦੂਰੀ ਵਾਰ ਅਸੀਂ ਫਿਰ ਖੁਸ਼ੀਆਂ ਫਿਰ ਆ- ਮੁੜ ਤੋਂ ਆ ਗਏ ਆ ਵਾਪਸ।
ਜੀ, ਸਿੱਧੂ ਮੂਸੇਵਾਲਾ ਜਾਣੀ ਕਿ ਫੇਰ ਦੁਬਾਰਾ ਬਾਅਦ ਦੁਨੀਆ ਤੇ ਜਾਣੀ ਕਿ।
ਬਿਲਕੁਲ ਜੀ, ਬਿਲਕੁਲ, ਉਹ ਆ ਗਿਆ, ਵਾਪਸ ਆ ਗਿਆ ਉਹ।
ਜੀ, ਦਿਖਾਓ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ। ਗੁਬਾਰੇ ਲੱਗੇ ਹੋਏ ਨੇ, ਉਹਨਾਂ ਨੂੰ ਪਿਆਰ ਕਰਨ ਵਾਲੇ ਪਹੁੰਚੇ ਨੇ, ਜਾਣੀ ਕਿ ਲੋਕ ਦੂਰ ਦਰਾਡਿਆਂ ਤੋਂ ਆਏ ਹੋਏ ਨੇ। ਇੱਧਰਲੇ ਪਾਸੇ ਸਿੱਧੂ ਦਾ ਜਾਣੀ ਕਿ ਬਹੁਤ ਵੱਡਾ ਜਾਣੀ ਕਿ ਬੋਰਡ ਲੱਗਿਆ ਹੋਇਆ, ਸਿੱਧੂ ਦੀ ਜਾਣੀ ਕਿ ਤਸਵੀਰ ਬਣੀ ਹੈ, ਉਹੀ ਜਾਣੀ ਕਿ ਸਿੱਧੂ ਫੇਰ ਆ ਗਿਆ। ਇੱਧਰ ਆ ਵੇਖੋ, ਨਿੱਕੇ ਨਿੱਕੇ ਬੱਚੇ ਆ ਜਿਹੜੇ ਜਾਣੀ ਕਿ ਗੁਜ਼ਾਰਾ ਕਰਦੇ ਆ, ਗਰੀਬ ਪਰਿਵਾਰ ਆ, ਜਾਣੀ ਕਿ ਉਹ ਵੇਖੋ ਸਿੱਧੂ ਮੂਸੇ ਵਾਲੇ ਦੀਆਂ ਤਸਵੀਰਾਂ ਵੇਚ ਕੇ ਜਾਣੀ ਕਿ ਇੱਥੇ ਰੋਟੀ ਰੋਜੀ ਇਹਨਾਂ ਗਰੀਬਾਂ ਲੋਕਾਂ ਦੀ ਚੱਲਦੀ ਆ। ਇੱਕ ਨਹੀਂ, ਇੱਕ ਹੋਰ ਆ ਗਿਆ ਨਿੱਕਾ। ਆ ਵੇਖੋ, ਛੱਲੇ ਲਓ, ਜੋ ਕੁਛ ਮਰਜ਼ੀ ਜਾਣੀ ਕਿ ਟੰਗਣ ਵਾਲਾ ਲਓ। ਇੱਥੇ ਜਾਣੀ ਕਿ ਹਰੇਕ ਤਰ੍ਹਾਂ ਦੀ ਚੀਜ਼, ਕੱਪ ਲਓ, ਬਨੈਣ ਲਓ, ਜਿਹੜੀ ਚੀਜ਼ ਮਰਜ਼ੀ ਲਓ, ਹਰੇਕ ਤੇ ਜਾਣੀ ਕਿ ਸਿੱਧੂ ਮੂਸੇ ਵਾਲੇ ਦੀ ਤਸਵੀਰ ਬਣੀ ਹੈ। ਕਿਹੜਾ ਪਿੰਡ ਆ ਪੁੱਤ ਓਏ?
ਮੂਸਾ ਜੀ।
ਮੂਸਾ। ਕਿਵੇਂ ਲੱਗਦਾ ਸਿੱਧੂ ਮੂਸੇ ਵਾਲਾ ਕਿਹੋ ਜਿਹਾ ਬੰਦਾ ਸੀ, ਕਿਹੋ ਜਿਹਾ ਇਨਸਾਨ ਸੀ?
ਵਧੀਆ ਸੀ ਜੀ।
ਜੀ, ਮਿਲਦਾ ਹੁੰਦਾ ਸੀ ਉਹਨੂੰ?
ਹਾਂਜੀ।
ਘਰੇ ਆਉਂਦੇ ਹੁੰਦੇ ਸੀ ਪਹਿਲਾਂ ਤੁਸੀਂ?
ਹਾਂਜੀ, ਵਾਧੂ ਆਉਂਦੇ ਸੀ।
ਅੱਛਾ, ਉਹਦੇ ਗਾਣੇ ਗੁਣੇ ਯਾਦ ਆ ਕੋਈ? ਕਿਹੜੇ ਗਾਣੇ ਗਾਉਂਦਾ ਸੀ?
ਹਾਂਜੀ।
ਕਿਹੜਾ ਗਾਣਾ ਸੁਣਾਓਗੇ ਪੁੱਤ?
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਬੌਣ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਛ ਇੱਥੇ ਜਾਂਦੇ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਹੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਿੰਨੇ ਆਏ ਆ ਤਾਂ ਭੁੱਖਾ ਫੇਮ ਤੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਆ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਆ। ਆ ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ।
ਚਲੋ ਕੋਈ ਨੀ, ਬੱਚੇ ਨੇ ਬਹੁਤ ਸੋਹਣਾ ਸੁਣਾਇਆ। ਵਾਕਈ ਮੂਸੇ ਵਾਲੇ ਨੇ ਜੋ ਲਿਖਿਆ ਸੀ ਸੱਚ ਲਿਖਿਆ ਸੀ, ਦਬੀ ਨਾ ਤੂੰ ਝੋਟਿਆ ਦੁਨੀਆ ਸਵਾਦ ਲੈਂਦੀ ਹੈ। ਬਾਈ ਜੀ ਪਹੁੰਚ ਗਏ ਨੇ, ਸਾਡੀ ਮਾਤਾ ਜੀ ਪਹੁੰਚ ਗਿਆ। ਅੱਜ ਮੂਸੇ ਵਾਲੇ ਦੇ ਸਿੱਧੂ ਦੇ ਘਰ ਤੁਸੀਂ ਪਹੁੰਚੋ, ਜਾਣੀ ਕਿ ਚਾਰੇ ਪਾਸੇ ਵੇਖੋ ਖੁਸ਼ੀਆਂ ਹੀ ਖੁਸ਼ੀਆਂ, ਗੁਬਾਰੇ ਲੱਗਣੇ। ਕਿਹੜੇ ਪਿੰਡ ਤੋਂ ਆਏ ਤੁਸੀਂ ਵੀ?
ਧਨੌਲੇ ਤੋਂ ਆਏ ਜੀ।
ਧਨੌਲੇ ਤੋਂ। ਕਿਵੇਂ ਲੱਗਦਾ ਅੱਜ ਮਾਹੌਲ?
ਬਹੁਤ ਮ- ਖੁਸ਼ੀ ਦਾ ਮਾਹੌਲ ਹੈ ਜੀ।
ਜੀ।
ਅਸੀਂ ਤਾਂ ਰਾਹ 'ਚ ਹੀ ਆਉਂਦੇ ਤੇ ਜਦੋਂ ਸਾਨੂੰ ਖੁਸ਼ਖਬਰੀ ਮਿਲੀ ਹੈ।
ਅੱਛਾ।
ਆਉਣਾ ਅਸੀਂ ਉਹੀ ਤੇ ਅੱਜ ਵੀ ਮਿਲ ਕੇ ਆਵਾਂਗੇ, ਸਾਨੂੰ ਰਾਹ 'ਚ ਪਤਾ ਲੱਗਿਆ ਵੀ ਮੁੰਡਾ ਹੋਇਆ।
ਵੀ ਜੀ। ਇੱਕ ਲੋਕਾਂ ਨੂੰ ਪਹਿਲਾਂ ਕੁਝ ਫੇਕ ਵੀਡੀਓ ਪਾ ਕੇ ਵੀ ਲੋਕਾਂ ਨੂੰ ਉਲਝਾਇਆ ਜਾ ਰਿਹਾ ਸੀ ਨਾ ਪਹਿਲਾਂ।
ਜਾਇਆ ਤੀ ਕਿ ਜ- ਜੋੜਾ ਹੋਣਾ ਹੈ ਮੁੰਡਾ, ਪਰ ਪ੍ਰਮਾਤਮਾ ਦੀ ਮਰਜ਼ੀ ਹੈ, ਜੋ ਜੋੜਾ ਵੀ ਹੋ ਸਕਦਾ ਸੀ।
ਜੀ ਜੀ ਜੀ।
ਮੈਂ ਇੱਕ ਖੁਸ਼ੀ ਬਹੁਤ ਹੈ ਵੀ ਜਿਹੜੀ ਕੱਲਾ ਇੱਕ ਹੋ ਗਿਆ।
ਕੀ ਕੀ ਅੱਜ ਲੋਕਾਂ ਦੀਆਂ ਅਰਦਾ- ਜਿਹੜੀਆਂ ਅਰਦਾਸਾਂ ਕੀਤੀਆਂ ਹੋਈਆਂ ਸੀ ਲੋਕਾਂ ਦੀਆਂ, ਤੁਹਾਡੀਆਂ ਮਾਵਾਂ ਦੀਆਂ, ਤੁਹਾਡੇ ਵੀਰਾਂ ਦੀਆਂ, ਭੈਣਾਂ ਦੀਆਂ ਅਰਦਾਸਾਂ ਸੀ, ਉਹ ਅੱਜ ਪ੍ਰਮਾਤਮਾ ਨੇ ਸੁਣ ਲਈਆਂ
ਐ ਸਾਨੂੰ ਤੇ ਚਲੋ।
ਪੂਰੀਆਂ ਹੋਈਆਂ।
ਜੀ।
ਜਿਹੜਾ ਹੋਇਆ ਸੀ ਮਾੜਾ ਹੋਇਆ ਸੀ, ਜਿਹੜਾ ਅੱਜ ਰੱਬ ਨੇ ਕੀਤਾ ਬਹੁਤ ਚੰਗਾ ਕੀਤਾ।
ਜੀ।
ਮੇਰੀ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਸਾਡੀ ਭੈਣ ਤੇ ਵੀਰ ਜੀ ਨੂੰ ਲੰਮੀ ਉਮਰ ਤੇ ਉਹ ਬੱਚੇ ਨੂੰ ਉਸ ਤੋਂ ਵੀ ਜ਼ਿਆਦਾ ਲੰਮੀ ਉਮਰ ਮਿਲੇ, ਤਾਂ ਕਿ ਉਹ ਆਪਦੇ ਬੱਚੇ ਨੂੰ ਵੱਡਾ ਹੋ ਕੇ ਵਿਆਹ ਕੇ ਇਸ ਦੁਨੀਆ ਤੋਂ ਵਿਦਾ ਹੋਣ ਜਦੋਂ ਹੁਣ।
ਜਿਹੜੀਆਂ ਮਾਂ ਪਿਓ ਦੀਆਂ ਜਾਣੀ ਕਿ ਰੀਝਾਂ ਸੀ, ਜਾਣੀ ਕਿ ਉਹ ਅਧੂਰੀਆਂ ਰਹਿ ਗਈਆਂ ਸੀ, ਅੱਜ ਸਿੱਧੂ ਫੇਰ ਆ ਗਿਆ,
ਛੋਟਾ ਸਿੱਧੂ ਆ ਗਿਆ ਸਾਡਾ, ਸਾਨੂੰ ਬਹੁਤ ਖੁਸ਼ੀ ਆ।
ਜੀ ਜੀ
ਸਾਤੋਂ ਜਿਉਂਦੇ ਜੀ ਉਹਨੂੰ ਨਹੀਂ ਮਿਲ ਹੋਇਆ।
ਜੀ
ਸਾਡੇ ਬੱਚੇ ਬਾਹਰ ਆ, ਉਹਨੂੰ ਬਹੁਤ ਖੁਸ਼ੀ ਸੀ ਵੀ ਤੁਸੀਂ ਜਾਵੋ, ਸਾਤੋਂ ਆਏ ਨਹੀਂ ਗਿਆ ਸੀ। ਅੱਜ ਸਾਡੇ ਲਈ ਬਹੁਤ ਵੱਡਾ ਦਿਨ ਆ, ਬਹੁਤ ਕਰਮ ਵਾਲਾ ਦਿਨ ਆ ਵੀ ਅਸੀਂ ਅੱਜ ਉਹ ਛੋਟੇ ਬੱਚੇ ਸਿੱਧੂ ਦੇ ਘਰ ਪਹੁੰਚੇ ਹਾਂ ਉਹਦੇ ਜਨਮ ਤੇ, ਛੋਟੇ ਸਿੱਧੂ ਦੇ ਜਨਮ ਦੇ ਆਉਣ ਤੇ ਸਾਨੂੰ ਬਹੁਤ ਖੁਸ਼ੀ ਆ।
ਜੀ ਜੀ ਜੀ
ਪਰਮਾਤਮਾ ਬਹੁਤ ਲੰਮੀ ਉਮਰ ਕਰੇ ਉਸ ਬੱਚੇ ਦੀ, ਸਾਡੀ ਇਹੋ ਅਰਦਾਸ ਹੈ ਇੱਕ ਮਾਵਾਂ ਦੀ।
ਜੀ। ਜਾਣੀ ਕਿ ਸਿੱਧੂ ਨੂੰ ਤੁਸੀਂ ਤਾਂ ਵੱਡੇ ਤਾਂ ਚਲੋ ਪਿਆਰ ਕਰਦੇ ਕਰਦੇ, ਛੋਟੇ ਘਰ ਦੇ ਬੱਚੇ ਵੀ ਕਰਦੇ ਹੋਣਗੇ।
ਬਹੁਤ ਜ਼ਿਆਦਾ ਹੀ ਸਾਡੇ ਬੱਚੇ ਕੈਨੇਡਾ 'ਚ ਨੇ।
ਬੱਚੇ ਸਾਡੇ ਜੀ ਬਾਹਰ ਕੈਨੇਡਾ ਨੇ, ਉਹ ਨਾ ਬਹੁਤ ਫੈਨ ਤੇ।
ਸਾਡੇ ਬੱਚਿਆਂ ਨੇ ਉਦੋਂ ਬਹੁਤ ਦੁੱਖ ਮਨਾਇਆ, ਮੈਂ ਦੱਸ ਨਹੀਂ ਸਕਦੀ ਸਾਡੇ ਬੱਚਿਆਂ ਨੇ ਉਹਨਾਂ ਨੂੰ ਕਾਤਲਾਂ ਨੂੰ ਕਿੰਨੀਆਂ ਬਦਅਸੀਸਾਂ ਦਿੱਤੀਆਂ ਸੀ।
ਜੀ ਜੀ
ਪਰ ਅੱਜ ਜਦੋਂ ਸਾਡੇ ਬੱਚਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਸਾਡੇ ਕੋਲ ਨਿਊਜ਼ ਪਹੁੰਚ ਚੁੱਕੀ ਆ, ਬਹੁਤ ਜ਼ਿਆਦਾ ਖੁਸ਼ ਨੇ ਸਾਰੇ।
ਜੀ।
ਅਸੀਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਅਦਾ ਕਰਦੇ ਹਾਂ ਵੀ ਹਰ ਕੋਈ ਮਾਂ ਦਾ ਕੁੱਖ ਕਦੇ ਵੀ ਨਾ ਉਜੜੇ, ਜਿਵੇਂ ਇਹਨਾਂ ਦੀ ਸੁਣੀ ਆ, ਪਰਮਾਤਮਾ ਸਭ ਦੀ ਸੁਣੇ।
ਹੋਰ ਜੀ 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 ਜੀ।
ਹਾਂਜੀ।
ਪਰਮਾਤਮਾ ਨੇ ਜਾਣੀ ਕਿ ਸੁਣ ਲਈ ਹੈ ਪਰਿਵਾਰ ਦੀ, ਜਾਣੀ ਕਿ ਸਾਡੀਆਂ ਭੈਣਾਂ ਦੀ, ਸਾਡੇ ਬਜ਼ੁਰਗਾਂ ਦੀ, ਛੋਟੇ ਛੋਟੇ ਬੱਚਿਆਂ ਦੀ, ਜਿਨ੍ਹਾਂ ਨੂੰ ਲੰਮੇ ਅਰਸੇ ਤੋਂ ਜਾਣੀ ਕਿ ਆਸ ਸੀ, ਉਮੀਦ ਸੀ ਕਿ ਸਿੱਧੂ ਜਾਣੀ ਕਿ ਮੁੜ ਕੇ ਫੇਰ ਆਊਗਾ, ਫੇਰ ਜਨਮ ਲਊਗਾ। ਉਹੀ ਗੱਲ ਹੋਈ ਹੈ, ਸਿੱਧੂ ਨੇ ਜਨਮ ਫੇਰ ਲੈ ਲਿਆ। ਜਾਣੀ ਕਿ ਕਿਵੇਂ ਲੱਗਦਾ ਭੈਣ ਜੀ ਅੱਜ?
ਹਾਂਜੀ, ਬਹੁਤ ਵਧੀਆ। ਅੱਜ ਅਸੀਂ ਬਹੁਤ ਖੁਸ਼ ਹਾਂ ਜੀ।
ਜੀ
ਹਾਂ, ਸਾਡਾ ਸੁਭਦੀਪ ਅਸੀਂ ਆ ਗਿਆ ਵਾਪਸ ਜੀ।
ਜੀ
ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ। ਜਿੱਦਾਂ ਦੇ ਉਹ ਹੋਏ ਉਦੋਂ ਦਾ ਸਾਨੂੰ ਬੜਾ ਦੁੱਖ ਸੀਗਾ। ਰਾਤ ਨੂੰ ਬਾਰਾਂ ਵਜੇ ਤੱਕ ਅਸੀਂ ਦੇਖਦੇ ਰਹਿੰਦੇ ਹਾਂ ਮੈਂ ਵੀਡੀਓ।
ਜੀ
ਹਾਂਜੀ, ਬਹੁਤ ਹੁਣ ਮਨ ਦੁਖੀ ਹੋਇਆ, ਲੱਗਦਾ ਵੀ ਸਾਡਾ ਸਿੱਧੂ ਇੱਥੇ ਹੀ ਹੈ।
ਜੀ।
ਹਾਂ।
ਮਾਤਾ ਦੇ ਅੱਖਾਂ ਵਿੱਚ ਪਾਣੀ ਭਰ ਆਇਆ। ਇੰਨਾ ਕਿ ਲੋਕ ਪਿਆਰ ਕਰਦੇ ਸੀ, ਇੰਨਾ ਹੀ ਜ਼ਿਆਦਾ ਚਾਹੁੰਦੇ ਸੀ, ਜਾਣੀ ਕਿ ਇਹ ਲੱਗਦਾ ਸੀ ਵੀ ਸਾਡਾ ਸਿੱਧੂ ਕਿਤੇ ਨਹੀਂ ਗਿਆ, ਸਾਡਾ ਸਿੱਧੂ ਇੱਥੇ ਹੀ ਆ। ਅੱਜ ਉਹੀ ਸਿੱਧੂ ਫੇਰ ਜਾਣੀ ਕਿ ਵਾਪਸੀ ਹੋ ਗਈ ਸਿੱਧੂ ਦੀ ਆਪਦੇ ਘਰ 'ਚ।
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ। ਅੱਜ ਮੇਰੇ ਪੋਤੇ ਪੋਤੀਆਂ ਗੱਡੀ 'ਚ ਬੈਠ ਜਾਂਦੇ ਨੇ, ਆਉਣ ਸਾਰ ਇਸੇ ਦੇ ਗਾਣੇ ਸੁਣਦੇ ਨੇ, ਉਵੇਂ ਜਿਵੇਂ ਬਹੁਤ ਖੁਸ਼ ਹੁੰਦੇ ਨੇ ਸਾਰੇ।
ਜੀ
ਹਾਂਜੀ, ਸੁਨਾਮ ਤੋਂ ਹੈਗੇ ਅਸੀਂ।
ਜੀ ਜੀ। ਮਾਤਾ ਕਹਿ ਰਹੀ ਹੈ ਜਿਹੜੇ ਮੇਰੇ ਪੁੱਤ ਪੋਤਰੇ ਆ ਨਿੱਕੇ ਨਿੱਕੇ, ਜਾਣੀ ਕਿ ਜਦੋਂ ਗੱਡੀ ਦੇ ਵਿੱਚ ਬਹਿ ਜਾਂਦੇ ਆ, ਜਾਣੀ ਕਿ ਉਹ ਸਿੱਧੂ ਦੇ ਹੀ ਗਾਣੇ ਸੁਣਦੇ ਆ। ਹਰੇਕ ਜਗ੍ਹਾ ਹੀ ਜਾਣੀ ਕਿ ਬਾਹਰਲੇ ਕੈਨੇਡਾ, ਅਮਰੀਕਾ ਕਿਤੇ ਵੀ ਚਲੇ ਜਾਓ, ਛੋਟੇ ਛੋਟੇ ਜਿਹੜੇ ਬੱਚੇ ਆ ਜਾਣੀ ਕਿ ਉਹ ਸਿੱਧੂ ਨੂੰ ਬੜਾ ਪਿਆਰ ਕਰਦੇ ਸੀ, ਸਿੱਧੂ ਦੇ ਹੀ ਗਾਣੇ ਸੁਣਦੇ ਸੀ। ਕਿਤੇ ਵੀ ਚਲੇ ਜਾਓ ਤੁਸੀਂ, ਵਿਆਹ ਸ਼ਾਦੀਆਂ ਦੇ ਵਿੱਚ ਚਲੇ ਜਾਓ, ਕਿਸੇ ਪ੍ਰੋਗਰਾਮ ਦੇ ਵਿੱਚ ਚਲੇ ਜਾਓ, ਜਿੱਥੇ ਜਾਣੀ ਕਿ ਸਿੱਧੂ ਦੇ ਹੀ ਗਾਣੇ ਵੱਜਦੇ ਆ। ਕਿਹੜੇ ਪਿੰਡੋਂ ਆ ਗਏ ਬਾਈ ਜੀ?
ਬਾਈ ਜੀ, ਮੇਰਾ ਪਿੰਡ ਘੁੰਮਣ ਕਲਾਂ ਜੀ।
ਅੱਛਾ, ਕਿਵੇਂ ਲੱਗਦਾ ਅੱਜ ਸਿੱਧੂ ਦੇ ਘਰ ਜਾਣੀ ਕਿ ਖੁਸ਼ੀਆਂ ਦੇ ਢੋਲ ਵੱਜ ਰਹੇ ਨੇ ਅੱਜ?
ਹਾਂਜੀ, ਤੇ ਨਾਲ ਬਸ ਬਾਈ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਸਾਰਿਆਂ ਨੂੰ, ਜਿੰਨੇ ਵੀ ਆਪਣੇ ਸਾਰੇ ਫੈਨ ਆ ਦੇਸਾਂ ਵਿਦੇਸਾਂ ਦੇ ਵਿੱਚ।
ਜੀ ਜੀ
ਬਹੁਤ ਜ਼ਿਆਦਾ ਖੁਸ਼ੀ ਹੈ ਬਾਈ ਜੀ, ਦੁਬਾਰਾ ਹਨਾ ਇਸ ਹਵੇਲੀ ਵਿੱਚ ਖੁਸ਼ੀ ਆਈ ਆ।
ਜੀ
ਜੋ ਵੀ ਪਹਿਲਾਂ ਦੁੱਖ ਜਿੰਦਾ ਲੱਗਿਆ ਸੀਗਾ, ਕੁਛ ਹੱਦ ਤੱਕ, ਬਹੁਤ ਹੱਦ ਤੱਕ ਆਪਾਂ ਮੰਨਦੇ ਵੀ ਇਹ ਘਟ ਗਿਆ ਜੀ ਇਹਦੇ ਨਾਲ ਆਉਣ ਨਾਲ।
ਜੀ।
ਹਾਂਜੀ ਹਾਂਜੀ।
ਇਹ ਹਵੇਲੀ ਸਿੱਧੂ ਮੂਸੇਵਾਲੇ ਨੇ ਜਾਣੀ ਕਿ ਆਪਦੇ ਹੱਥਾਂ ਦੇ ਨਾਲ ਸ਼ੌਂਕ ਨਾਲ ਬਣਾਈ ਸੀ ਕਿ ਮੈਂ ਇਸ ਹਵੇਲੀ ਦੇ ਵਿੱਚ ਰਹੂੰਗਾ, ਪਰ ਉਸ ਨੂੰ ਵਿਚਾਰੇ ਨੂੰ ਨਸੀਬ ਨਹੀਂ ਹੋਇਆ ਰਹਿਣਾ। ਜਾਣੀ ਕਿ ਅੱਜ ਇਹੀ ਉਹੀ ਗੇਟ ਆ ਜਿਹੜਾ ਸਿੱਧੂ ਮੂਸੇਵਾਲੇ ਨੇ ਆਪਦੇ ਹੱਥਾਂ ਦੇ ਨਾਲ ਸ਼ੌਂਕ ਦੇ ਨਾਲ ਲੱਕੜ ਦੀ ਮੀਨਾਕਾਰੀ ਕਰਾਈ ਸੀ, ਜਿੱਥੇ ਅੱਜ ਲੋਕ ਜਾਣੀ ਕਿ ਪੂਰੀਆਂ ਤਸਵੀਰਾਂ ਖਿਚਾ ਰਹੇ ਨੇ, ਬਾਹਰੋਂ ਆ ਰਹੇ ਨੇ, ਜਾਣੀ ਕਿ ਚਾਰੇ ਪਾਸੇ ਪਿਆਰ ਕਰਨ ਵਾਲਿਆਂ ਦਾ ਹੜ੍ਹ ਹੈ। ਜਿਹੜੇ ਪਾਸੇ ਜਾਵਾਂਗੇ, ਅਸੀਂ ਅੰਦਰ ਵੀ ਚੱਲਾਂਗੇ, ਅੰਦਰ ਦੀਆਂ ਤਸਵੀਰਾਂ ਦਿਖਾਵਾਂਗੇ। ਕਾਰਨ ਕੀ ਹੈ ਕਿ ਅੰਦਰ ਜਾਣੀ ਕਿ ਰੋਕ ਲਾ ਰੱਖੀ ਹੈ ਵੀ ਜੇ ਅੰਦਰ ਕਿਸੇ ਨੇ ਆਉਣਾ ਨਹੀਂ। ਜਾਵਾਂਗੇ ਅੰਦਰ, ਚੱਲ ਕੇ ਚੱਲਾਂਗੇ, ਗੱਲਬਾਤ ਅੰਦਰ ਵੀ ਕਰਾਂਗੇ। ਲੋਕ ਅੰਦਰ ਗਏ ਨੇ।